ਬਹੁਤ ਹੀ ਮੰਦਭਾਗੀ ਖਬਰ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਜਿੱਥੇ ਕਿ ਇੱਕ ਕੁੜੀ ਦੇ ਉੱਤੇ ਸਿਰ ਫਿਰੇ ਨੌਜਵਾਨ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਉਸ ਹਮਲੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕੁੜੀ ਨੇ ਦਮ ਤੋੜ ਦਿੱਤਾ ਹੈ। ਇਹ ਘਟਨਾ ਕਿਸੇ ਹੋਰ ਸਟੇਟ ਦੀ ਨਹੀਂ, ਇਹ ਪੰਜਾਬ ਦੇ ਮੋਹਾਲੀ ਜ਼ਿਲ੍ਹੇ ਦੇ ਪੰਜ ਫੇਸ ਦੀ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਸਿਰਫਿਰਾ ਨੌਜਵਾਨ ਪਹਿਲਾਂ ਹੀ ਇਸ ਕੁੜੀ ਨੂੰ ਮਾਰਨ ਦੀ ਤਾਕ ਦੇ ਵਿੱਚ ਸੀ। ਜਦੋਂ ਦੱਸਿਆ ਜਾ ਰਿਹਾ ਕਿ ਪ੍ਰਾਈਵੇਟ ਜੌਬ ਕਰਦੀ ਹੈ ਕੁੜੀ, ਬੱਸ ਦੇ ਵਿੱਚ ਉਤਰਦੀ ਹੈ ਤਾਂ ਉਸ ਤੋਂ ਬਾਅਦ ਤੇਜ਼ ਧਾਰ ਹਥਿਆਰਾਂ ਦੇ ਨਾਲ ਨੌਜਵਾਨ ਨੇ ਇਸ ਕੁੜੀ ਦੇ ਉੱਤੇ ਹਮਲਾ ਕਰ ਦਿੱਤਾ। ਹਮਲਾ ਵੀ ਇਸ ਤਰੀਕੇ ਦਾ ਕੀਤਾ ਜਿਸ ਤਰੀਕੇ ਨਾਲ ਕੋਈ ਕਿਸੇ ਨੂੰ, ਜਾਨਵਰ ਨੂੰ ਵੀ ਇਸ ਤਰੀਕੇ ਦਾ ਨਹੀਂ ਮਾਰਦਾ ਹੋਵੇਗਾ, ਜਿਸ ਤਰੀਕੇ ਨਾਲ ਇਸ ਸਿਰ ਫਿਰੇ ਨੌਜਵਾਨ ਨੇ ਇਸ ਕੁੜੀ ਨੂੰ ਬੇਰਹਿਮੀ ਦੇ ਨਾਲ ਮਾਰਿਆ ਹੈ। ਇੱਕ ਤੋਂ ਇੱਕ ਵਾਰ ਜਿਹੜਾ ਉਸ ਕੁੜੀ ਦੇ ਉੱਤੇ ਕੀਤਾ ਹੈ, ਤੁਸੀਂ ਦੇਖੋ ਕਿ ਰੂਹ ਕੰਬ ਜਾਵੇਗੀ ਜਦੋਂ ਤਸਵੀਰਾਂ ਤੁਸੀਂ ਵੇਖੋਗੇ। ਮੌਕੇ ਤੇ ਹਾਹਾਕਾਰ ਮਚ ਗਈ। ਦੱਸਿਆ ਜਾ ਰਿਹਾ ਕਿ ਦੋ ਕੁੜੀਆਂ ਹੋਰ ਉਸ ਕੁੜੀਆਂ ਦੇ ਨਾਲ ਸੀ, ਜੋ ਮੌਕੇ ਤੇ ਵਾਰਦਾਤ ਨੂੰ ਵੇਖ ਕੇ ਡਰ ਕੇ ਉਸ ਜਗ੍ਹਾ ਉੱਤੋਂ ਭੱਜ ਗਈਆਂ, ਕਿਉਂਕਿ ਜਿਸ ਤਰੀਕੇ ਦਾ ਮਾਹੌਲ ਉਸ ਜਗ੍ਹਾ ਉੱਤੇ ਪੈਦਾ ਹੋ ਗਿਆ, ਉਸ ਤੋਂ ਬਾਅਦ ਹਰ ਬੰਦਾ ਉਸ ਘਟਨਾ ਨੂੰ ਵੇਖ ਕੇ ਡਰ ਜਾਵੇਗਾ। ਪਰ ਕੁਝ ਹੀ ਦੇਰ ਦੇ ਵਿੱਚ ਉਸ ਨੌਜਵਾਨ ਨੂੰ ਦੱਸਿਆ ਜਾ ਰਿਹਾ ਕਿ ਪੁਲਿਸ ਨੇ ਪਬਲਿਕ ਦੇ ਸਹਾਰੇ ਉਸ ਨੌਜਵਾਨ ਨੂੰ ਫੜ ਲਿਆ ਹੈ। ਪੁਲਿਸ ਦੀ ਗ੍ਰਿਫਤ ਦੇ ਵਿੱਚ ਇਹ ਨੌਜਵਾਨ ਆ ਗਿਆ ਹੈ। ਮੋਹਾਲੀ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਕਿ ਮੌਕੇ ਤੇ ਹੀ ਪੁਲਿਸ ਦੇ ਉੱਤੇ ਵੀ ਕਈ ਲੋਕ ਸਵਾਲ ਚੁੱਕ ਰਹੇ ਨੇ ਕਿ ਕਿਸ ਤਰੀਕੇ ਦੀ ਘਟਨਾ ਤੁਸੀਂ ਦੇਖੋ ਕਿ ਸਰੇਆਮ ਦਿਨ ਦਿਹਾੜੇ ਵਾਪਰ ਗਈ, ਜੋ ਕਿ ਮੋਹਾਲੀ ਵਰਗਾ ਸ਼ਹਿਰ, ਜੋ ਕਿ ਟਰਾਈ ਸਿਟੀ ਦੇ ਵਿੱਚ ਆਉਂਦਾ ਹੈ, ਜਿੱਥੇ ਕਿ ਪੁਲਿਸ ਚੱਪੇ ਚੱਪੇ ਤੈਨਾਤ ਹੁੰਦੀ ਹੈ, ਪਰ ਇਸ ਤਰੀਕੇ ਦੀ ਘਟਨਾ ਦੇ ਨਾਲ ਇੱਕ ਵਾਰ ਮੋਹਾਲੀ ਸ਼ਹਿਰ ਪੂਰਾ ਦਹਿਲਿਆ ਹੈ। ਤੁਸੀਂ ਵੀ ਦੇਖੋ ਇਹ ਪਹਿਲਾਂ ਪੂਰੀ ਖਬਰ।
ਮਾਮਲਾ ਦੇ ਆਰੋਪੀ ਦਾ ਕਿਆ ਪਹਿਚਾਣ ਹੋਈ ਹੈ ਜੀ?
ਇਹ ਜਿਹੜੀ ਘਟਨਾ ਹੈਗੀ ਹੈ, ਇਹ ਸਵੇਰੇ 8:45 ਵਜੇ ਪੁਲਿਸ ਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਯੁਵਕ ਨੇ ਕਿਰਪਾਨਾਂ ਦੇ ਵਾਰ ਕਰਦੇ ਹੋਏ ਇੱਕ ਲੜਕੀ ਨੂੰ ਗੰਭੀਰ ਰੂਪ ਨਾਲ ਘਾਇਲ ਕੀਤਾ, ਉਹਨੂੰ ਇੰਜਰੀ ਕੀਤੀ ਹੈ। ਤੁਰੰਤ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਸਭ ਤੋਂ ਪਹਿਲਾਂ ਲੜਕੀ ਦੀ ਆਇਡੈਂਟੀਫਿਕੇਸ਼ਨ ਕੀਤੀ, ਜਿਹੜੀ ਕਿ ਬਲਜਿੰਦਰ ਕੌਰ ਸੀਗੀ, ਤੇ ਉਹਦੇ ਨਾਲ ਦੇ ਨਾਲ ਹੀ ਆਪਣਾ ਇਸ ਬੰਦੇ ਨੂੰ ਵੀ ਅਸੀਂ ਰਾਉਂਡ ਅਪ ਕੀਤਾ ਹੈਗਾ। ਇਹਦਾ ਨਾਂ ਹੈਗਾ ਸੁਖਚੈਨ ਸਿੰਘ, ਸਮਰਾਲੇ ਦਾ ਰਹਿਣ ਵਾਲਾ ਹੈ।
ਸਰ, ਇੱਥੇ ਕੀ ਕਰਨ ਆਇਆ ਸੀ?
ਤੇ ਇਹ ਜਦੋਂ ਇਹਦੀ ਰਾਉਂਡ ਅਪ ਕੀਤਾ ਗਿਆ ਹੈਗਾ ਤੇ ਇਹਨੇ ਪਬਲਿਕ ਨੇ ਵੀ ਕਾਫੀ ਸਹਿਯੋਗ ਦਿੱਤਾ ਹੈਗਾ ਤੇ ਇਹਦੇ ਵਿੱਚ ਇਹਨੇ ਮਤਲਬ ਕਿ ਸਾਡੇ ਮੁਲਾਜ਼ਮਾਂ ਨੂੰ ਵੀ ਇਹਦੇ ਵਿੱਚ ਇਹਨੇ ਸੱਟਾਂ ਮਾਰੀਆਂ ਨੇ। ਤੇ ਹਾਂਜੀ।
ਦੱਸਿਆ ਕਿਉਂ ਇਹਨੇ? ਦੱਸਿਆ ਕਿਉਂ ਇਹਨੇ ਵਾਰਦਾਤ ਨੂੰ ਅੰਜਾਮ?
ਬੇਸਿਕਲੀ ਇਹ ਦੋਨੋਂ ਜਣੇ ਇੱਕ ਦੂਜੇ ਨੂੰ ਕਾਫੀ ਟਾਈਮ ਤੋਂ ਜਾਣਦੇ ਸੀ, ਤਕਰੀਬਨ 3-4 ਸਾਲ ਤੋਂ ਇੱਕ ਦੂਜੇ ਨੂੰ ਜਾਣਦੇ ਸੀਗੇ। ਤੇ ਇਹ ਲੜਕਾ ਉਹਨੂੰ ਮੈਰਿਜ ਵਾਸਤੇ ਚਾਹੁੰਦਾ ਸੀ ਕਿ ਹੋ ਜਾਏ, ਬਟ ਇਹ ਉਹਨੂੰ ਲੜਕੀ ਜਿਹੜੀ ਹੈਗੀ ਆ, ਇਹ ਮਤਲਬ ਕਿ ਡਿਨਾਈ ਕਰਦੀ ਸੀਗੀ ਤੇ ਉਸ ਦੀ ਰੰਜਿਸ਼ 'ਚ ਆ ਕੇ ਇਹਨੇ ਅੱਜ ਜੋ ਵੀ ਕੀਤਾ ਉਸ
ਇਹ ਜਾਣਕਾਰੀ ਕਿਵੇਂ ਸੀ?
ਲੜਕਾ क्या ਕਰਦਾ
ਕੰਮ ਕਰਦੇ ਸੀ?
ਲੜਕਾ ਜਿਹੜਾ ਹੈਗਾ ਉਹ ਮਤਲਬ 36 ਕੁ ਸਾਲ ਦਾ ਮੁੰਡਾ ਹੈਗਾ, ਜਿਹੜਾ ਕਿ ਸਮਰਾਲੇ ਇੱਕ ਪੈਟਰੋਲ ਪੰਪ ਦੇ ਵਿੱਚ ਉਹ ਮਤਲਬ ਕੰਮ ਕਰ ਰਿਹਾ ਜੀ।
ਤੇ ਲੜਕੀ ਦਾ ਇੱਥੇ ਕੰਮ ਕਰਦੀ, ਕਿਹੜੇ ਬੈਂਕ 'ਚ ਕੰਮ ਕਰਦੀ ਹੈ?
ਇਹਨਾਂ ਦੀ ਜਾਣਕਾਰੀ ਕਿਵੇਂ ਹੋਈ ਸੀ ਉਸ ਬਾਰੇ ਪਤਾ ਲੱਗਿਆ?
ਉਹ ਲੜਕੀ ਲੋਕਲ ਇੱਥੇ ਹੀ ਕੰਮ ਕਰਦੀ ਹੈ ਜੀ, ਤੇ ਉਹ ਮੈਂ ਅਜੇ ਮੈਨੂੰ ਕਲੀਅਰ ਨਹੀਂ ਹੈਗਾ ਕਿਤੇ, ਉਹ ਮੈਂ ਦੱਸਦਾ।
ਪਰ ਇਹ ਜੋ ਪਤਾ ਲੱਗੇ
ਸਰ, ਜਾਣਕਾਰੀ ਕਿਵੇਂ ਹੋਈ ਇਹਨਾਂ ਦੀ?
ਹਾਂਜੀ, ਉਹ ਅਜੇ that is a part of the investigation ਜੀ, ਉਹ ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ, ਠੀਕ ਹੈ ਜੀ, ਕਿਉਂਕਿ ਇਹ ਲੜਕੇ ਨੂੰ ਵੀ ਥੋੜੀ ਬਹੁਤੀ ਸੱਟਾਂ ਵੱਜੀਆਂ ਨੇ, ਉਹਨੂੰ ਅਸੀਂ ਮੈਡੀਕਲੀ ਇੱਥੇ ਐਡਮਿਟ ਕਰਾਇਆ ਤੇ ਅਜੇ ਉਹਨੂੰ ਅਸੀਂ ਡਿਟੇਲ ਪੁੱਛਗਿੱਛ ਅਜੇ
ਆਪਸ ਆਪਸ ਵਿੱਚ ਕਿਵੇਂ ਜਾਣਦੇ ਸੀ ਤੁਸੀਂ ਸਾਰਾ ਇਹ ਕਿੰਨੇ ਸਮੇਂ ਤੋਂ ਪੁੱਛ ਰਿਹਾ ਸੀ ਵਿਆਹ ਕਰ ਰਹੀ ਹੈ?
ਸਰ, ਰੇਕੀ ਕਰਕੇ ਵਾਰਦਾਤ ਕਿੱਦਾਂ ਫੜਿਆ ਕਿੱਦਾਂ ਗਿਆ ਜੀ?
ਕਿੰਨੇ ਸਮੇਂ ਤੋਂ ਪੁੱਛ ਰਿਹਾ ਸੀ ਵਿਆਹ ਲਈ?
ਕਿੰਨੇ ਵਜੇ ਤੁਸੀਂ ਫੜਿਆ ਉਹਨੂੰ? ਤੁਸੀਂ ਕਿਹਾ ਪਬਲਿਕ ਦੀ ਵੀ ਹੈਲਪ ਰਹੀ ਉੱਥੇ।
11 ਮਤਲਬ ਤਕਰੀਬਨ ਸਾਨੂੰ 8:45 ਵਜੇ ਸਾਨੂੰ ਇਨਫੋਰਮੇਸ਼ਨ ਆਈ ਸੀ, 11 ਕੁ ਵਜੇ ਤੱਕ ਇਹਨੂੰ ਅਸੀਂ ਰਾਉਂਡ ਅਪ ਕਰ ਲਿਆ ਸੀਗਾ ਉਸੇ ਏਰੀਆ ਦੇ ਵਿੱਚੋਂ ਜਿੱਥੇ
ਕਿੱਥੋਂ ਫੜਿਆ ਇਹਨੂੰ ਤੁਸੀਂ?
ਇੱਕ ਸਵਾਲ ਇੱਥੇ ਕਿ ਦਿਮਾਗੀ ਹਾਲਤ ਕਿੱਦਾਂ ਹੈ, ਕਿਉਂਕਿ ਜਿਸ ਹੈਵਾਨੀਅਤ ਦੇ ਨਾਲ ਕਤਲ ਕੀਤਾ ਗਿਆ,
ਹੋਇਆ, ਨੇੜੇ ਤੇੜੇ ਹੋਈ।
ਉਹ ਰੇਜ ਸੀਗਾ।
ਬਾਰ-ਬਾਰ ਕਈ
ਹਾਂ,
ਉਹੀ ਮੈਂ ਕਹਿ ਰਿਹਾ, ਉਹ ਹੁਣ ਇੱਥੇ ਡਾਕਟਰਸ ਕੋਲ ਅਸੀਂ ਲਿਆਏ ਆ।
ਵਾਰ ਇੱਥੇ ਕੀਤੇ ਗਏ ਨੇ।
ਇਹ ਸਾਰਾ ਅ ਪਾਰਟ ਆਫ the medical, ਉਹਦੀ ਹਿਸਟਰੀ ਚੈੱਕ ਕੀਤੀ ਜਾਏਗੀ ਤੇ ਨਾਲ ਦੇ ਨਾਲ ਹੀ ਇਨਵੈਸਟੀਗੇਸ਼ਨ ਦਾ ਇਹ ਪਾਰਟ
ਨਹੀਂ ਕੁਝ
ਕਿੰਨੇ ਕੁ ਵਾਰ ਜਿਹੜੇ ਨੇ
ਬਣੇਗਾ।
ਪਤਾ ਲੱਗਿਆ ਕੋਈ ਝਗੜਾ ਹੋਇਆ ਸੀ ਆਪਸ ਇਹਨਾਂ 'ਚ ਪਹਿਲਾਂ, ਉਸੇ
ਕੀਤੇ ਗਏ, ਕੁਝ ਪਤਾ ਲੱਗ ਪਾਇਆ?
ਵੀਡੀਓ is self ਐਵੀਡੈਂਟ ਜੀ, ਜਿੰਨੇ ਨੇ ਵਾਰ ਕੀਤੇ ਨੇ ਵੀਡੀਓ ਸਾਰਿਆਂ ਕੋਲ ਹੀ ਹੈ, ਸਾਰੇ ਸਾਰੇ ਹੀ ਸੈਲਫ ਐਵੀਡੈਂਟ ਨੇ ਜੀ।
ਕਰਕੇ ਆਇਆ? ਐਸਪੀ ਸਾਹਿਬ, ਝਗੜਾ ਹੋਇਆ ਸੀ ਆਪਸ ਵਿੱਚ ਕੁਝ ਪਹਿਲਾਂ, ਇਸ ਕਰਕੇ ਹੋਇਆ? ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਪੁੱਛ ਰਹੇ ਸੀ ਤੁਸੀਂ ਕਿ
ਉਹ ਸਾਰਾ is a part of the investigation. ਅਜੇ ਮਤਲਬ ਜੋ ਸਾਨੂੰ ਵੀਡੀਓ ਆਇਆ, ਵੀਡੀਓ ਦੇ ਬੇਸ ਤੇ ਅਸੀਂ ਪਹਿਲਾਂ ਪ੍ਰਾਇਮਰੀਲੀ ਇਹ ਹੁੰਦਾ ਕਿ ਬੰਦੇ ਨੂੰ ਅਸੀਂ ਆਇਡੈਂਟੀਫਾਈ ਕਰਕੇ ਉਹਨੂੰ ਰਾਉਂਡ ਅਪ ਕੀਤਾ ਜਾਵੇ। ਉਹ ਸਾਡਾ ਸਾਰਾ ਜਿਹੜਾ ਹੈਗਾ ਉਹ ਹੋ ਗਿਆ।
ਕੋਈ ਰਿਲੇਸ਼ਨਸ਼ਿਪ ਵੀ ਸੀਗੇ ਕਿ ਸਿਰਫ ਪੁੱਛ ਰਿਹਾ ਸੀ?
ਆਲਰੇਡੀ ਤੁਹਾਨੂੰ ਦੱਸਦਾ ਕਿ 3-4 ਸਾਲ ਤੋਂ ਇਹ ਮਤਲਬ ਆਪਸ 'ਚ ਜਾਣਦੇ ਸੀਗੇ ਤੇ ਉਸ ਬੇਸਿਸ 'ਤੇ ਮਤਲਬ ਕਿ ਕੋਈ ਮੈਰਿਜ ਪ੍ਰਪੋਜ਼ਲ ਸੀਗਾ ਜਿਹੜਾ ਗਲਤ ਹੋ ਗਿਆ ਤੇ
ਮਨਜੀਤ ਆਉਣੀ ਰੱਖੀ। ਸਰ, ਅੱਜ ਸਮਰਾਲੇ ਤੋਂ ਬਕਾਇਦਾ ਵਾਰਦਾਤ ਨੂੰ ਅੰਜਾਮ ਦੇਣ ਆਇਆ ਸੀ ਜਾਂ ਅੱਗੇ ਵੀ ਆਉਂਦਾ ਜਾਂਦਾ?
ਲੱਗ ਤੇ ਹੀ ਰਿਹਾ ਜੀ, ਲੱਗ ਹੀ ਰਿਹਾ।
ਤੇ ਕੋਈ ਰਿਸ਼ਤੇਦਾਰ ਤਾਂ ਨਹੀਂ ਹੈ ਜਿਹਦੇ ਜਾਣਕਾਰ?
ਹਾਂਜੀ, ਇਹ ਅਜੇ ਮੈਂ ਕਹਿ ਨਹੀਂ ਸਕਦਾ।
ਠੀਕ ਹੈ, thank you.
ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬੇਰਹਿਮੀ ਦੇ ਨਾਲ ਇਸ ਨੌਜਵਾਨ ਨੇ ਇਸ ਕੁੜੀ ਨੂੰ ਮੌਤ ਦੇ ਘਾਟ ਉਤਾਰਿਆ। ਇਸ ਨੂੰ ਲੈ ਕੇ ਮੌਕੇ ਤੇ ਪੁਲਿਸ ਦੇ ਅਫਸਰਾਂ ਵੱਲੋਂ ਕਿਹਾ ਗਿਆ ਕਿ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਾਲ ਦੀ ਨਾਲ ਇਹ ਵੀ ਦੱਸ ਦਿੰਦੇ ਆ ਕਿ ਪੁਲਿਸ ਨੇ ਇਹ ਵੀ ਕਿਹਾ ਕਿ ਜੋ ਘਟਨਾ ਇਹ ਵਾਪਰੀ ਹੈ, ਬਹੁਤ ਮੰਦਭਾਗੀ ਘਟਨਾ ਹੈ, ਜਿਸ ਨੂੰ ਲੈ ਕੇ ਹੋਰ ਵੀ ਚੌਕਸੀ ਹੁਣ ਮੋਹਾਲੀ ਸ਼ਹਿਰ ਦੇ ਵਿੱਚ ਵਧਾ ਦਿੱਤੀ ਜਾਵੇਗੀ। ਤੇ ਇਸ ਦੇ ਉੱਤੇ ਲੋਕਾਂ ਵੱਲੋਂ ਕਿਹਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਕੁੜੀਆਂ ਨੇ ਸ਼ਹਿਰ ਦੇ ਵਿੱਚ ਤਾਂ ਹੀ ਸੇਫ ਰਹਿ ਸਕਦੀਆਂ ਨੇ ਅਗਰ ਪੁਲਿਸ ਦਾ ਪਹਿਰਾ ਹੋਰ ਸਖਤ ਹੋਵੇ। ਤਾਂ ਇਸ ਨੂੰ ਲੈ ਕੇ ਮੋਹਾਲੀ ਸ਼ਹਿਰ ਫਿਰ ਤੋਂ ਇੱਕ ਵਾਰ ਦਹਿਲਿਆ, ਜਿਸ ਤਰੀਕੇ ਨਾਲ ਸ਼ਰੇਆਮ ਦਿਨ ਦਿਹਾੜੇ ਇਸ ਕੁੜੀ ਦਾ ਕਤਲ ਕਰ ਦਿੱਤਾ ਹੈ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤੇ ਆਪਣੇ ਕਮੈਂਟ ਜ਼ਰੂਰ ਦਿਓ। ਧੰਨਵਾਦ।